ਪ੍ਰਿਥੀ ਚੰਦ, ਜੋ ਕਿ ਸ੍ਰੀ ਗੁਰੂ ਰਾਮਦਾਸ ਜੀ ਦਾ ਵੱਡਾ ਪੁੱਤਰ ਸੀ ਤੇ ਗੁਰੂ ਅਰਜਨ ਦੇਵ ਜੀ ਦਾ ਵੱਡਾ ਭਰਾ ਸੀ। ਗੁਰਗੱਦੀ ਨਾ ਮਿਲਣ ਕਰਕੇ ਪ੍ਰਿਥੀ ਚੰਦ ਆਪਣੇ ਛੋਟੇ ਭਰਾ ਗੁਰੂ ਅਰਜਨ ਦੇਵ ਜੀ ਦੀ ਹੱਤਿਆ ਕਰਵਾਉਣਾ ਚਾਹੁੰਦਾ ਸੀ। ਸੁਲਵੀ ਖਾਂ ਦੇ ਮਾਰੇ ਜਾਣ ਤੋਂ ਬਾਅਦ ਪ੍ਰਿਥੀ ਚੰਦ ਨੇ ਸੁਲਹੀ ਖਾਂ ਨੂੰ ਆਪਣਾ ਮਿੱਤਰ ਬਣਾ ਲਿਆ ਤੇ ਉਸ ਨੂੰ ਆਪਣੇ ਘਰੇ ਬੁਲਾ ਕੇ ਪਹਿਲਾਂ ਤਾਂ ਉਸ ਦਾ ਸ਼ਾਨਦਾਰ ਸਵਾਗਤ ਕੀਤਾ ਤੇ ਫੇਰ ਉਸ ਨੂੰ ਗੁਰੂ ਜੀ ਉੱਤੇ ਹਮਲਾ ਕਰਨ ਲਈ ਉਕਸਾਇਆ। ਦੂਜੇ ਪਾਸੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਇਹ ਸੂਚਨਾ ਉਹਨਾਂ ਦੇ ਸ਼ਰਧਾਲੂ ਸਿੱਖਾਂ ਨੇ ਤੁਰੰਤ ਪਹੁੰਚਾ ਦਿੱਤੀ ਕਿ ਆਪ ਜੀ ਉੱਤੇ ਸੁਲਹੀ ਖਾਂ ਹਮਲਾ ਕਰਨ ਵਾਲਾ ਹੈ ਤੇ ਤੁਸੀਂ ਕੋਈ ਉਪਾਅ ਸਮਾਂ ਰਹਿੰਦੇ ਹੀ ਕਰਵਾ ਲਓ। ਪਰ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਾਂਤ ਸੁਭਾਅ ਤੇ ਅਡੋਲ ਬਣੇ ਰਹੇ। ਗੁਰੂ ਜੀ ਨੂੰ ਇਸ ਹਾਲਤ ਵਿੱਚ ਵੇਖ ਕੇ ਕੁਝ ਸਿੱਖਾਂ ਨੇ ਉਹਨਾਂ ਨੂੰ ਅਗਰਾਹ ਕੀਤਾ ਕਿ ਸਾਨੂੰ ਅੰਮ੍ਰਿਤਸਰ ਨਗਰ ਤੋਂ ਤੁਰੰਤ ਕਿਤੇ ਬਾਹਰ ਚਲੇ ਜਾਣਾ ਚਾਹੀਦਾ ਹੈ ਤਾਂ ਕਿ ਵੈਰੀ ਦੇ ਹੱਥ ਨਾ ਆ ਸਕੀਏ। ਕੁਝ ਸਿੱਖਾਂ ਨੇ ਗੁਰੂ ਜੀ ਨੂੰ ਸੁਝਾਅ ਦਿੱਤਾ ਕਿ ਤੁਹਾਨੂੰ ਤੁਰੰਤ ਇੱਕ ਸੇਵਕ ਸੁਲਹੀ ਖਾਂ ਕੋਲ ਭੇਜ ਕੇ ਉਸ ਦੇ ਨਾਲ ਕੁਝ ਲੈ ਦੇ ਕੇ ਸੁਲ੍ਹਾ ਕਰ ਲੈਣੀ ਚਾਹੀਦੀ ਹੈ ਤੇ ਕੁਝ ਸਿੱਖਾਂ ਨੇ ਸੁਝਾਅ ਦਿੱਤਾ ਕਿ ਸਾਨੂੰ ਵੈਰੀ ਦਾ ਸਾਹਮਣਾ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਕਈ ਜਾਣਿਆਂ ਨੇ ਆਪਣੇ ਅਲੱਗ-ਅਲੱਗ ਸੁਝਾਅ ਦੇ ਕੇ ਗੁਰੂ ਜੀ ਨੂੰ ਅਗਰਾਹ ਕਰਨ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਜੀ ਭਾਂਤ-ਭਾਂਤ ਦੇ ਵਿਚਾਰ ਸੁਣਨ ਤੋਂ ਬਾਅਦ ਵੀ ਅਡੋਲ ਰਹੇ ਤੇ ਸ਼ਾਂਤ ਚਿੱਤ ਹੋ ਕੇ ਵਾਹਿਗੁਰੂ ਜੀ ਦੀ ਬੰਦਗੀ ਵਿੱਚ ਲੀਨ ਰਹੇ। ਜਦੋਂ ਗੁਰੂ ਜੀ ਨੇ ਕੁਝ ਲੋਕਾਂ ਨੂੰ ਚਿੰਤਾ ਵਿੱਚ ਵੇਖਿਆ ਤਾਂ ਉਹਨਾਂ ਸਾਰਿਆਂ ਨੂੰ ਸਮਝਾਇਆ, ਸਾਨੂੰ ਸਿਰਫ਼ ਵਾਹਿਗੁਰੂ ਜੀ ਦੇ ਚਰਨਾਂ ਵਿੱਚ ਅਰਦਾਸ ਕਰਨੀ ਚਾਹੀਦੀ ਹੈ ਕਿਉਂਕਿ ਅਸੀਂ ਨਿਰਦੋਸ਼ ਹਾਂ ਤੇ ਸਰਬ ਸ਼ਕਤੀਮਾਨ ਪਰਮਾਤਮਾ ਸਾਡੀ ਸੁਰੱਖਿਆ ਆਪ ਹੀ ਕਰਨਗੇ। ਹੇਹਰਾਂ ਪਿੰਡ ਵਿੱਚ ਪ੍ਰਿਥੀ ਚੰਦ ਨੇ ਆਪਣੇ ਦੁਆਰਾ ਬਣਾਏ ਗਏ ਸਰੋਵਰ ਕੇਂਦਰ ਵਿੱਚ ਭਵਨ ਬਣਾਉਣ ਲਈ ਇੱਟਾਂ ਦਾ ਭੱਠਾ ਲਗਾਇਆ ਹੋਇਆ ਸੀ, ਜਿਸ ਕਰਕੇ ਇੱਟਾਂ ਪੱਕ ਰਹੀਆਂ ਸਨ ਤੇ ਪ੍ਰਿਥੀ ਚੰਦ ਦੇ ਮਨ ਵਿੱਚ ਆਇਆ ਕਿ ਮੈਂ ਆਪਣੇ ਮਹਿਮਾਨ ਨੂੰ ਪਿੰਡ ਦੀ ਸੈਰ ਕਰਵਾ ਦੇਵਾਂ ਤੇ ਨਾਲੇ ਦਿਖਾਵਾਂ ਮੈਂ ਨਗਰ ਵਿੱਚ ਕਿਹੜੇ-ਕਿਹੜੇ ਵਿਕਾਸ ਕਾਰਜ ਕਰਵਾ ਰਿਹਾ ਹਾਂ। ਤੇ ਉਹ ਸੁਲਹੀ ਖਾਂ ਨੂੰ ਆਪਣੇ ਇੱਟਾਂ ਦੇ ਭੱਠ ਕੋਲ ਲੈ ਆਇਆ।
ਉਸ ਸਮੇਂ ਸੁਲਹੀ ਖਾਂ ਫੌਜੀ ਪੋਸ਼ਾਕ ਵਿੱਚ ਘੋੜੇ ਉੱਤੇ ਸਵਾਰ ਸੀ ਤੇ ਉਹ ਏੜੀ ਲਗਾ ਕੇ ਘੋੜੇ ਨੂੰ ਇੱਟਾਂ ਦੇ ਆਵੇ ਉੱਤੇ ਚੜ੍ਹਾ ਲੈ ਗਿਆ। ਆਵਾ ਅੰਦਰ ਤੋਂ ਬਹੁਤ ਗਰਮ ਸੀ। ਜਿਵੇਂ ਹੀ ਘੋੜੇ ਦੇ ਪੈਰ ਗਰਮੀ ਨਾਲ ਜਲੇ ਤਾਂ ਘੋੜਾ ਬੇਵੱਸ ਹੋ ਕੇ ਇੱਧਰ-ਉੱਧਰ ਭੱਜਣ ਲੱਗਾ, ਜਿਸ ਦੇ ਨਾਲ ਕੁਝ ਇੱਟਾਂ ਖਿਸਕ ਗਈਆਂ ਤੇ ਘੋੜਾ ਸੰਤੁਲਨ ਖੋ ਬੈਠਾ। ਘੋੜੇ ਦੇ ਸੰਤੁਲਨ ਖੋਣ ਕਰਕੇ ਸੁਲਹੀ ਖਾਂ ਦੇ ਕੋਲ ਘੋੜੇ ਦੀ ਲਗਾਮ ਛੁੱਟ ਗਈ ਤੇ ਉਹ ਵੇਖਦੇ ਹੀ ਵੇਖਦੇ ਤੇਜ਼ ਬਲਦੀ ਅੱਗ ਵਿੱਚ ਜਾ ਡਿੱਗਿਆ। ਅੱਗ ਬਹੁਤ ਤੇਜ਼ ਸੀ ਤੇ ਪਲ ਭਰ ਦੇ ਵਿੱਚ ਹੀ ਸੁਲਹੀ ਖਾਂ ਰਾਖ ਦਾ ਢੇਰ ਬਣ ਗਿਆ। ਇਸ ਪ੍ਰਕਾਰ ਪ੍ਰਿਥੀ ਚੰਦ ਦੀ ਇਹ ਕੋਸ਼ਿਸ਼ ਵੀ ਬੁਰੀ ਤਰ੍ਹਾਂ ਅਸਫਲ ਹੋ ਗਈ। ਜਲਦੀ ਹੀ ਇਹ ਸੂਚਨਾ ਅੰਮ੍ਰਿਤਸਰ ਸਾਹਿਬ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਕੋਲ ਪਹੁੰਚ ਗਈ ਕਿ ਸੁਲਹੀ ਖਾਂ ਮਾਰਿਆ ਗਿਆ, ਤਾਂ ਉਸੇ ਪਲ ਗੁਰੂ ਜੀ ਨੇ ਅਕਾਲ ਪੁਰਖ ਜੀ ਦਾ ਧੰਨਵਾਦ ਕੀਤਾ ਤੇ ਸੰਗਤ ਨੂੰ ਦੱਸਿਆ ਕਿ ਨਿਰਦੋਸ਼ ਨੂੰ ਹਮੇਸ਼ਾ ਇੱਕ ਪਰਮਾਤਮਾ ਦਾ ਹੀ ਸਹਾਰਾ ਹੁੰਦਾ ਹੈ। ਜੇਕਰ ਅਸੀਂ ਪ੍ਰਭੂ ਉੱਤੇ ਪੂਰਾ ਭਰੋਸਾ ਰੱਖੀਏ ਤਾਂ ਉਹ ਆਪ ਹੀ ਰੱਖਿਆ ਕਰਦੇ ਹਨ। ਜਦੋਂ ਉਹ ਅਕਾਲ ਪੁਰਖ ਸਾਡੇ ਨਾਲ ਹੈ ਤਾਂ ਕੋਈ ਵੀ ਵੱਡੇ ਤੋਂ ਵੱਡਾ ਵਿਅਕਤੀ ਵੀ ਸਾਡਾ ਬਾਲ ਵੀ ਬਾਂਕਾ ਨਹੀਂ ਕਰ ਸਕਦਾ। ਗੁਰੂ ਪਿਆਰਿਓ, ਸਾਨੂੰ ਇਸ ਸਾਖੀ ਤੋਂ ਇੱਕ ਸਿੱਖਿਆ ਮਿਲਦੀ ਹੈ ਕਿ ਜਿਹੜਾ ਵੀ ਮਨੁੱਖ ਵਾਹਿਗੁਰੂ ਜੀ ਦੇ ਭਗਤਾਂ ਦਾ ਜਾਂ ਮਹਾਂਪੁਰਸ਼ਾਂ ਦਾ ਬੁਰਾ ਕਰਨ ਦਾ ਸੋਚਦਾ ਹੈ ਜਾਂ ਬੁਰਾ ਕਰਨ ਵਾਲਿਆਂ ਦਾ ਸਾਥ ਵੀ ਦਿੰਦਾ ਹੈ, ਤਾਂ ਪਰਮਾਤਮਾ ਉਸ ਮਨੁੱਖ ਨਾਲ ਆਪ ਹੀ ਨਜਿੱਠਦਾ ਹੈ। ਇੱਕ ਨਾ ਇੱਕ ਦਿਨ ਉਹ ਮਨੁੱਖ ਪੂਰੀ ਤਰ੍ਹਾਂ ਬਰਬਾਦ ਤੇ ਤਬਾਹ ਹੋ ਜਾਂਦਾ ਹੈ। ਉਹ ਮਨੁੱਖ ਨਾ ਤਾਂ ਲੋਕ ਵਿੱਚ ਸੁਖੀ ਰਹਿੰਦਾ ਹੈ ਤੇ ਨਾ ਹੀ ਪਰਲੋਕ ਵਿੱਚ ਸੁਖੀ ਰਹਿੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਅਰਜਨ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ।